ਸਾਧ ਸੰਗਤ ਜੀ, ਜਿਨ੍ਹਾਂ ਦੀ ਆਪਾਂ ਮਹਿਮਾ ਗਾਣੀ ਆ, ਜਰਾ ਉਹਨਾਂ ਨੂੰ ਇੱਕ ਵਾਰ ਯਾਦ ਕਰ ਲਈਏ। ਆਖੋ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸੱਚੇ ਪਾਤਸ਼ਾਹ ਜੀ। ਹਾਂਜੀ। ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ, ਬਖਸ਼ ਗੁਨਾਹ ਕੀਤੇ ਮਾੜਿਆਂ ਨਸੀਬ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ। ਸੁਣਿਆ ਗੁਰੂ ਜੀ ਪਿਆਰ ਸਭ ਨਾਲ ਨਿਭਾਇਆ ਏ, ਸੁਣਿਆ ਗੁਰੂ ਜੀ ਤੂੰ ਹੀ ਸਭ ਨੂੰ ਜਣਾਇਆ ਏ, ਸੁਣਿਆ ਗੁਰੂ ਜੀ ਤੂੰ ਹੀ ਸੁਣਦਾ ਗਰੀਬਾਂ ਦੀ, ਤੇਰੇ ਹੱਥ ਚਾਬੀ ਸਾਈਆਂ ਸਾਡੇ ਨਸੀਬਾਂ ਦੀ, ਲਿਖ ਦੇ ਤੂੰ ਸੁੱਖ ਮੇਟ ਦੁੱਖਾਂ ਦੇ ਨਸੀਬ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ। ਗੁਰੂ ਜਗਜੀਤ ਪਿਆਰ ਸਭ ਨੇ ਨਿਭਾਇਆ ਹੈ, ਗੁਰੂ ਜਗਜੀਤ ਪਿਆਰ ਸਭ ਨੇ ਨਿਭਾਇਆ ਹੈ, ਸੁਪਨੇ 'ਚ ਆ ਕੇ ਤੁਸਾਂ ਮੈਨੂੰ ਵੀ ਜਗਾਇਆ ਏ, ਸੁਪਨੇ 'ਚ ਆ ਕੇ ਤੁਸਾਂ ਮੈਨੂੰ ਵੀ ਜਗਾਇਆ ਏ, ਸੁਪਨੇ 'ਚ ਆ ਕੇ ਆਪਾਂ ਨੂੰ ਸਭ ਨੂੰ ਜਗਾਇਆ ਏ। ਜਰਾ ਸਤਿਗੁਰੂ ਜਗਜੀਤ ਸਿੰਘ ਦੀ ਸੁਪਨੇ ਦੇ ਵਿੱਚ ਦਰਸ਼ਨ ਦਿੰਦੇ ਨੇ। ਅਰਜ਼ ਕਰ ਰਹੇ ਹਾਂ ਹੱਥ ਵਿੱਚ ਗਲ 'ਚ ਪੱਲਾ ਪਾ ਕੇ, ਸਤਿਗੁਰ ਸੱਚੇ ਪਾਤਸ਼ਾਹ ਜੀ ਮੈਨੂੰ ਵੀ ਇੱਕ ਪੁੱਤਰ ਦੀ ਦਾਤ ਦਿਓ। ਸਤਿਗੁਰਾਂ ਨੇ ਕਿਰਪਾ ਕੀਤੀ, ਹਕੀਕਤ ਸੁਪਨੇ ਵਿੱਚ ਆ ਕੇ ਲਓ ਵੀ ਤੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੀ। ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਅੱਜ ਪੁੱਤਰ ਇੱਕ ਦੀ ਵਜ੍ਹਾ ਵੀ ਦੋ ਦਿੱਤੇ, ਉਹ ਵੀ ਬਾਹਰ ਨੇ, ਕੈਨੇਡਾ ਵਿੱਚ ਸੈਟਲ ਨੇ। ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ। ਸੁਪਨੇ 'ਚ ਆ ਕੇ ਤੁਸਾਂ ਮੈਨੂੰ ਵੀ ਜਗਾਇਆ ਏ, ਯਾਦ ਤੇਰੀ ਆਈ ਭੁੱਲ ਬੈਠਾ ਦਲਗੀਰ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ, ਬਖਸ਼ ਗੁਨਾਹ ਕੀਤੇ ਮਾੜਿਆਂ ਨਸੀਬ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ।
ਵਿਗੜੀ ਬਣਾ ਦੇ ਗੁਰਾ ਦਿਲ ਚੋਂ ਪੁਕਾਰਦਾ, ਕਿਹਦੇ ਦਰ ਜਾਵਾਂ ਮੈਂ ਤਾਂ ਤੈਨੂੰ ਹੀ ਜਾਣਦਾ, ਕਿਹਦੇ ਦਰ ਜਾਵਾਂ ਮੈਂ ਤਾਂ ਤੈਨੂੰ ਹੀ ਜਾਣਦਾ। ਮਾਫ ਕਰੇ ਸਤਿਗੁਰ ਜੀ ਤੁਸਾਂ ਜੱਗ ਦੀ ਜ਼ਮੀਰ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ। ਬਖਸ਼ ਗੁਨਾਹ ਕੀਤੇ ਮਾੜੇ ਹਾਂ ਨਸੀਬ ਨੂੰ, ਬਖਸ਼ ਗੁਨਾਹ ਕੀਤੇ ਮਾੜੇ ਹਾਂ ਨਸੀਬ ਨੂੰ। ਗਲ 'ਚ ਮੈਂ ਪੱਲਾ ਪਾਇਆ ਦਿਲ ਚੋਂ ਪੁਕਾਰਦਾ, ਗਲ 'ਚੋਂ ਮੈਂ ਪੱਲਾ ਪਾਇਆ ਦਿਲ ਚੋਂ ਪੁਕਾਰਦਾ। ਅੜੀਆਂ ਨਾ ਕਰੇ ਗੁਰਾ ਵਾਜਾਂ ਤੈਨੂੰ ਮਾਰਦਾ, ਰੱਖ ਲੈ ਜੀ ਸਾਈਆਂ ਆਪਣੇ ਦਿਲ ਦੇ ਮਰੀਦ ਨੂੰ। ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ, ਕਰਾਂ ਅਰਦਾਸ ਹੱਥ ਜੋੜ ਜਗਜੀਤ ਨੂੰ। ਬਖਸ਼ ਗੁਨਾਹ ਕੀਤੇ ਮਾੜੇ ਹਾਂ ਨਸੀਬ ਨੂੰ, ਬਖਸ਼ ਗੁਨਾਹ ਕੀਤੇ ਮਾੜੇ ਹਾਂ ਨਸੀਬ ਨੂੰ। ਸਤਿ ਸ੍ਰੀ ਅਕਾਲ ਜੀ।